ਹਾਂਜੀ।
ਸਾਰਿਆਂ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਸਾਡੇ ਬਿਸ਼ਨੋਈ ਜੀ ਦੇ ਮਾਰਗਦਰਸ਼ਨ ਵਿੱਚ ਅਸੀਂ ਸੁਬਾਹ ਇਕੱਠੇ ਯੋਗ ਕਰਦੇ ਹਾਂ, ਪ੍ਰਾਣਾਯਾਮ ਕਰਦੇ ਹਾਂ, ਅੱਛੀਆਂ ਗੱਲਾਂ ਕਰਦੇ ਹਾਂ, ਸਮਾਜ ਨਿਰਮਾਣ ਦੀਆਂ ਗੱਲਾਂ ਕਰਦੇ ਹਾਂ ਔਰ ਰਲ ਮਿਲ ਕੇ ਅਸੀਂ ਚਾय ਪਾਣੀ ਪੀਂਦੇ ਹਾਂ ਔਰ ਸਾਡਾ ਬੜਾ ਪ੍ਰੇਮ ਭਾਵ ਬਣਿਆ ਹੋਇਆ।
ਹਾਂਜੀ।
ਅਸੀਂ ਬਹੁਤ ਬਹੁਤ ਗੁਰੂ ਸਾਹਿਬ ਦਾ ਧੰਨਵਾਦ ਕਰ ਰਹੇ ਹਾਂ। ਸਾਡੇ ਇੱਕ ਮੈਨੇਜਰ ਸਾਹਿਬ ਹੈਗੇ ਆ ਰਿਟਾਇਰਮੈਂਟ, ਸਾਨੂੰ ਯੋਗਾ ਬਾਰੇ ਸਾਰੇ ਦੱਸਦੇ, ਸਮਝਾਉਂਦੇ, ਕਰਾਉਂਦੇ ਆ।
ਹਾਂਜੀ।
ਇਹ ਤਾਂ ਸਾਰੇ ਦੋਸਤਾਂ ਦਾ ਸ਼ੁਕਰੀਆ ਹੈ ਜਿਹੜੇ ਕਿ ਮੈਨੂੰ ਸੰਭਾਲੀ ਬੈਠੇ ਹੈ। ਕਿਸੇ ਜੋਗਾ ਨਹੀਂ ਹੈਗਾ, ਪਰ ਫਿਰ ਵੀ ਇਸ ਤਰ੍ਹਾਂ ਸਿਫਤਾਂ ਕਰੀ ਜਾਂਦੇ ਆ।
ਹਾਂਜੀ।
ਹਾਂਜੀ, ਬਿਸ਼ਨੋਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਯੋਗਾ ਕਰਾਉਂਦੇ ਆ, ਤੇ ਦੂਜਾ ਧੰਨਵਾਦ ਤੁਹਾਡਾ ਵੀ ਆ ਜਿਹੜੇ ਸਾਨੂੰ ਆ ਕੇ ਮੈਂ ਸਾਡੀ ਵੀਡੀਓ ਵਗੈਰਾ ਬਣਾਈ ਆ।
ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਬਿਸ਼ਨੋਈ ਸਾਹਿਬ ਦਾ ਤਾਂ ਬਹੁਤ ਵਧੀਆ ਧੰਨਵਾਦ ਹੈ, ਕਿਉਂਕਿ ਇਹ ਸਾਨੂੰ ਯੋਗਾ ਸਿਖਾਉਂਦੇ ਆ। ਹੁਣ ਅਸੀਂ ਇੱਥੇ ਆ ਕੇ ਚਾਹ ਪਾਣੀ ਪੀਂਦੇ ਆ। ਅਸੀਂ ਕਹਿੰਦੇ ਹਾਂ ਲੋਕਾਂ ਨੂੰ ਹਰ ਇੱਕ ਯੋਗਾ ਸਿੱਖਣ ਆਵੇ।
ਯੋਗਾ ਨਾਲ ਬਿਮਾਰੀਆਂ ਦੂਰ ਹੁੰਦੀਆਂ।
ਛੁੱਟ ਜਾਂਦਾ ਹੈ, ਦਵਾਈਆਂ ਘਟ ਜਾਂਦੀਆਂ ਕਈਆਂ ਦੀਆਂ, ਸੱਤ ਸੱਤ ਅੱਠ ਅੱਠ ਦਵਾਈਆਂ ਰੋਜ਼ਾਨਾ ਗੋਲੀਆਂ ਦੋ ਤਿੰਨ ਤੇ ਰਹਿ ਜਾਂਦੇ ਆ।
ਹਾਂਜੀ
ਬਹੁਤ ਵਧੀਆ ਹੈ।
ਹਾਂਜੀ।
ਮੈਂ ਤਾਂ ਮਲਹੋਤਰਾ ਸਾਹਿਬ ਦਾ ਸ਼ੁਕਰੀਆ ਅਦਾ ਕਰਦਾ, ਇਹਨਾਂ ਦੇ ਕਾਰਨ ਅੱਜ ਇੱਥੇ ਮੈਂ ਇਹਨਾਂ ਦੇ ਦਰਸ਼ਨ ਕਰਨ ਦੇ ਯੋਗੀ ਬਣਿਆ ਹਾਂ।
ਹਾਂਜੀ।
ਹਾਂਜੀ, ਮੈਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ
ਸ਼ੁਭ ਨਾਮ।
ਲਾਲ ਜੀ।
ਤੇ ਨਾਲੇ ਸਾਡੀ ਜਿਹੜੀ ਜਿੰਨੀ ਵੀ ਸੰਗਤ ਬੈਠੀ ਹੈ ਉਹਨਾਂ ਦਾ ਵੀ ਧੰਨਵਾਦ, ਤੇ ਨਾਲੇ ਇਹਦੇ ਨਾਲ ਨਾਲ ਇੱਕ ਛੋਟਾ ਜਿਹਾ ਗੀਤ ਲਵਾਂਗੇ ਤੁਹਾਡੇ ਵਿੱਚ।
ਓ ਵੈਰੀ ਗੁੱਡ।
हर दिल जो प्यार करेगा वो गाना गाएगा, दीवाना सैकड़ों में पहचाना जाएगा, दीवाना।